ਇਹ ਜੋ ਅਸੀਂ ਪ੍ਰਪੋਜ਼ ਕੀਤਾ ਹੈ, ਬੇਸਿਕਲੀ ਇਹ ਬ੍ਰੇਨ ਚਾਈਲਡ ਹੈ ਰੰਧਾਵਾ ਸਾਹਿਬ ਦਾ। ਇਹਨਾਂ ਨੇ ਪ੍ਰਪੋਜ਼ਲ ਲੈ ਕੇ ਮੇਰੇ ਕੋਲ ਆਏ ਤੇ ਮੈਨੂੰ ਇਹ ਗੱਲ ਬੜੀ ਅੱਛੀ ਲੱਗੀ ਕਿ ਪੰਚਾਇਤਾਂ ਜਿਹੜੀਆਂ ਨੇ, ਉਹਨਾਂ 'ਚ ਜੇ ਯੂਨੈਨਿਮਸਲੀ ਇਲੈਕਟ ਹੋਣ ਤਾਂ ਪਿੰਡਾਂ ਵਿੱਚ ਧੜੇਬਾਜ਼ੀ ਖਤਮ ਹੋ ਸਕਦੀ ਹੈ ਤੇ ਪੰਚਾਇਤ ਦੇ ਕੋਲ ਜੁਡੀਸ਼ੀਅਲ ਪਾਵਰਸ ਵੀ ਨੇ, ਉਹ ਪੰਚਾਇਤੀ ਰਾਜ ਐਕਟ ਦੇ ਵਿੱਚ ਹੀ ਪ੍ਰੋਵਾਈਡਡ ਹੈ, ਤੇ ਉਹ ਛੋਟੇ-ਮੋਟੇ ਜਿਹੜੇ ਮਸਲੇ ਨੇ ਉਹ ਪਿੰਡ ਵਿੱਚ ਹੀ ਸੋਲਵ ਹੋ ਜਾਂਦੇ। ਇਹ ਜਿਹੜੀ ਇਹ ਗੱਲ ਹੈ ਨਾ, ਜਦੋਂ ਦੇ ਪੋਲੀਟੀਕਲ ਐਂਟਰੀ ਹੋਈ ਹੈ ਪੰਚਾਇਤ ਲੈਵਲ ਤੇ, ਉਦੋਂ ਦਾ ਇਸ ਪੰਚਾਇਤਾਂ ਦਾ ਬਹੁਤ ਘਾਣ ਹੋਇਆ। ਮੈਂ ਸਮਝਦਾ ਹਾਂ ਕਿ ਜਦੋਂ ਇੱਕ ਦੋ ਧੜੇ ਇਲੈਕਸ਼ਨ ਲੜਦੇ ਨੇ, ਜੋ ਪੋਲੀਟੀਕਲ ਪਾਰਟੀਆਂ ਇੰਟਰਫੇਅਰ ਕਰਦੀਆਂ ਨੇ, ਤਾਂ ਪਿੰਡ ਲੈਵਲ ਦੇ ਉੱਤੇ ਬੜਾ ਉਹਦਾ ਜਿਹੜਾ ਅਸਰ ਹੈ ਨਾ, ਉਹ ਗਰੁੱਪਿਜ਼ਮ ਹੋ ਜਾਂਦੀ ਹੈ। ਗਰੁੱਪਿਜ਼ਮ ਹੋਣ ਕਰਕੇ ਇੱਕ ਤਾਂ ਬਹੁਤ ਸਾਰੇ ਪੈਸੇ ਖਰਚ ਹੁੰਦੇ ਨੇ ਜਦੋਂ ਇਲੈਕਸ਼ਨ ਹੁੰਦੀ ਹੈ, ਔਰ ਫਿਰ ਉਹਦਾ ਅਸਰ ਕੀ ਹੁੰਦਾ ਹੈ, ਉਸ ਜਿਹੜੇ ਜ਼ਿਆਦਾ ਪੈਸੇ ਜਿਹੜੇ ਸਰਪੰਚੀ ਤੇ ਖਰਚ ਕਰਦੇ ਜਾਂ ਪੰਚ ਬਣਨ ਵਾਸਤੇ ਖਰਚ ਕਰਦੇ ਨੇ, ਫਿਰ ਉਹਨਾਂ ਨੂੰ ਇੰਟੈਂਸ਼ਨ ਇਹ ਹੁੰਦੀ ਕਿ ਇਹਨੂੰ ਰਿਕਵਰ ਕਿੱਦਾਂ ਕੀਤਾ ਜਾਵੇ। It leads to corruption. ਉਹ ਫਿਰ ਜੇ ਫਰਜ਼ ਕਰੋ ਕਿਸੇ ਲੱਖ ਰੁਪਈਆ ਜਾਂ 2 ਲੱਖ ਜਾਂ 10 ਲੱਖ ਲਾ ਕੇ ਕੋਈ ਸਰਪੰਚ ਬਣਿਆ ਹੈ, ਤਾਂ ਫਿਰ ਉਹ ਮੇਰਾ ਖਿਆਲ 'ਚ ਪਿੰਡਾਂ 'ਚ ਇੰਨੇ ਰਿਸੋਰਸਿਸ ਨਹੀਂ ਨੇ ਕਿ ਉਹ ਜਿਹੜਾ ਐਸੇ ਕੋਈ ਅਮੀਰੀ ਤਬਕਾ ਹੋਵੇ ਜਿਹੜਾ ਕਿ ਉਸ ਨੂੰ ਆਪਣੇ ਪੱਲਿਓਂ ਖਰਚ ਕਰਕੇ ਤੇ ਸੋਸ਼ਲ ਸਰਵਿਸ ਕਰ ਸਕੇ। ਫਿਰ ਉਹ ਕੀ ਹੁੰਦਾ ਹੈ ਕਿ ਉਹਦੇ ਨਾਲ ਉਹ ਫਿਰ ਉਹ ਜਿਹੜੇ ਆਪਣੀ ਰਿਕਵਰੀ ਵੱਲ ਤੁਰ ਪੈਂਦਾ ਹੈ, ਜਿਹੜੀਆਂ ਫਿਰ ਲੀਡਸ ਟੂ ਕਰਪਸ਼ਨ। ਇਹਦਾ ਜਿਹੜਾ ਬਹੁਤਾ ਸਿਰਾ ਹੈ ਨਾ, ਉਹ ਇੱਕ ਸਾਡੀ ਪੰਚਾਇਤ ਸਿਸਟਮ ਨੂੰ ਜਾਂਦਾ, ਜਿਹੜਾ ਐਕਟ ਦੇ ਵਿੱਚ ਜਿਹੜੀਆਂ ਕੋਈ ਗ੍ਰਾਂਟਾਂ ਪੰਚਾਇਤਾਂ ਨੂੰ ਜਾਂਦੀਆਂ ਨੇ, ਉਹ ਜਿਹੜੀ ਉਹਨਾਂ ਦੀ ਐਕਸਪੈਂਡੀਚਰ ਹੈ, it is controlled by BDOs ਔਰ ਪੰਚਾਇਤ ਆਫਸਰਸ ਜਾਂ ਇੱਕ ਸੈਕਟਰੀ ਹੁੰਦਾ ਹੈ ਜਿਹੜਾ ਕਿ ਪੰਚਾਇਤ ਦੇ ਰੈਜ਼ੋਲੂਸ਼ਨ ਪਾਸ ਕਰਨ ਤੇ ਉਪ ਸਰਪੰਚ ਦੀ ਮਦਦ ਕਰਦਾ ਹੈ। ਬਹੁਤ ਸਾਰੇ, ਹੁਣ ਤਾਂ ਥੋੜ੍ਹਾ ਜਿਹਾ ਚੇਂਜ ਹੋ ਗਿਆ, ਪਰ ਬਹੁਤ ਸਾਰੇ ਪਿੰਡਾਂ ਵਿੱਚ ਸਰਪੰਚ ਜਿਹੜੇ ਹੁੰਦੇ ਨੇ, ਉਹ ਬਹੁਤੇ ਕੋਈ ਪੜ੍ਹੇ ਲਿਖੇ ਜਾਂ ਕੋਈ ਇੰਨਾ ਗਿਆਨ ਨਹੀਂ ਰੱਖਦੇ ਕਿ ਉਹ ਅਕਾਊਂਟਿੰਗ ਕਰ ਸਕਣ, ਤੇ ਉਹਦੇ ਵਿੱਚ ਅਸਰ ਇਹ ਹੁੰਦਾ ਹੈ ਕਿ ਉਹ ਫਿਰ ਉਹਨਾਂ ਨੂੰ ਮਿਸਲੀਡ ਕਰਕੇ ਤੇ ਇਹ ਜਿਹੜਾ ਨਾ ਕਰਪਸ਼ਨ 'ਚ ਲੀਡ ਕਰਦਾ।
ਸਾਡੀ ਇਹ ਮੁਹਿੰਮ ਹੈ ਕਿ ਅਸੀਂ ਚਾਹੁੰਦੇ ਹਾਂ, ਸਾਡੀ ਇਹ ਮੁਹਿੰਮ ਹੋਵੇਗੀ ਕਿ ਅਸੀਂ ਇਹ ਪ੍ਰੋਪੇਗੇਟ ਕਰੀਏ ਕਿ ਪਿੰਡਾਂ ਦੀ ਜਿਹੜੀ ਇਲੈਕਸ਼ਨ ਹੈ, ਉਹਦੇ 'ਚ ਇੱਕ ਤਾਂ ਪਿੰਡਾਂ ਦੀ ਸਰਪੰਚੀ ਦੀ ਜਾਂ ਪੰਚਾਇਤ ਦੀ ਇਲੈਕਸ਼ਨ ਦੇ ਵਿੱਚ politics should not interfere, political parties should not interfere. ਔਰ ਉਹਨਾਂ ਨੂੰ ਆਪਣੇ ਜਿਸ ਤਰ੍ਹਾਂ ਪੁਰਾਣਾ ਸਿਸਟਮ ਹੁੰਦਾ ਸੀ ਕਿ ਤੁਸੀਂ ਪੰਚਾਇਤ ਦੇ ਵਿੱਚ ਯੂਨੈਨਿਮਿਟੀ ਨਾਲ ਜਿਹੜੇ ਕੋਈ ਅੱਛੇ ਬੰਦੇ ਹੁੰਦੇ ਸੀ, ਜਿਹੜੇ ਅੱਛੇ, ਜਿਨ੍ਹਾਂ ਦਾ ਕਿਰਦਾਰ ਅੱਛਾ ਸੀ ਜਾਂ ਉਹਨਾਂ ਦਾ ਨੋਨ ਬੰਦੇ ਸੀ ਜਿਹੜੇ ਕਿ ਉਹ ਫੇਅਰ ਹੁੰਦੇ ਸੀ, ਉਹ ਅੱਗੇ ਆ ਕੇ ਤੇ ਯੂਨੈਨਿਮਿਟੀ ਨਾਲ ਉਹਨਾਂ ਨੂੰ ਇਲੈਕਟ ਕੀਤਾ ਜਾਵੇ। ਕਿਉਂਕਿ ਇਲੈਕਸ਼ਨ ਸਿਸਟਮ ਜਦੋਂ ਦਾ ਆਇਆ ਹੈ ਨਾ, ਉਦੋਂ ਦਾ ਇਹ ਸਾਰਾ ਸਿਸਟਮ ਖਰਾਬ ਹੋ ਗਿਆ। ਹੁਣ we have to work within the framework of the existing system. Act ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਉਹਨੂੰ ਇਗਨੋਰ ਕਰਨ ਦੀ ਬਜਾਏ ਉਹਨੂੰ ਮੇਰੇ ਵਿਚਾਰ ਨਾਲ ਕੋਈ ਰੈਵੋਲੂਸ਼ਨਾਈਜ਼ ਕਰਨ ਦੀ ਲੋੜ ਹੈ। ਉਹ ਰੈਵੋਲੂਸ਼ਨਾਈਜ਼ ਇਸ ਤਰ੍ਹਾਂ ਹੋ ਸਕਦਾ ਹੈ ਕਿ ਯੂਨੈਨਿਮਿਟੀ ਹੋਵੇ ਤੇ ਲੋਕਾਂ ਦੇ ਵਿੱਚ ਘਟੂਗਾ ਆਪਣਾ ਜਿਹੜਾ ਉਹਨਾਂ ਦੇ ਵਿੱਚ ਇਤਫਾਕ ਆ ਜਾਂਦੇ ਨੇ, ਜੋ ਜਦੋਂ ਇਲੈਕਸ਼ਨ ਹੁੰਦੀ ਹੈ ਤੇ ਉਹਨਾਂ ਦੇ ਆਪਣੇ ਫਿਰ ਉਹਨਾਂ ਦੀ ਰਾਈਵਲਰੀ ਆ ਜਾਂਦੀ ਹੈ ਤੇ ਉਹ it leads to bad decisions and not good governance at the panchayat level. ਉਹਦਾ ਇਹ ਵੀ ਅਸਰ ਹੋਏਗਾ, ਜੇ ਕਿਤੇ ਯੂਨੈਨਿਮਸੀ ਜਾਂ ਪੰਚਾਇਤ ਜਾਂ ਸਰਪੰਚ ਜਾਂ ਪੰਚ ਚੁਣੇ ਜਾਣ ਤਾਂ ਉਹ ਫਿਰ ਅਸੈਪਟੇਬਲ ਹੋਣਗੇ ਸਾਰੇ ਪਿੰਡ ਨੂੰ ਤੇ ਉਹਨਾਂ ਦਾ ਜਿਹੜਾ ਡਿਸੀਜਨ ਹੋਏਗਾ, ਜਿਹੜੀ ਆ ਜੁਡੀਸ਼ੀਅਲ ਪਾਵਰ ਐਕਸਰਸਾਈਜ਼ ਕਰਦੇ ਨੇ, ਉਹਦੇ ਤੇ ਉਹ ਲੋਕਾਂ ਨੂੰ ਫੇਥ ਹੋਏਗਾ। ਇਹ ਨਹੀਂ ਕਿ ਉਹ ਇੱਕ ਪਾਰਟੀ ਵਾਲਾ ਹੈਗਾ ਤੇ ਜਾਂ ਉਹ ਇੱਕ ਪਾਰਟੀਸਨ ਹੈ, ਉਹਦਾ ਡਿਸੀਜਨ ਜਿਹੜਾ ਦੂਜੇ ਧੜੇ ਨੂੰ ਅਸੈਪਟੇਬਲ ਨਹੀਂ ਹੋਏਗਾ। ਇਹ ਯੂਨੈਨਿਮਸ ਇਲੈਕਸ਼ਨ ਹੋਵੇ ਜਾਂ ਯੂਨੈਨਿਮਿਟੀ ਹੋਵੇ, ਆਪਣਾ ਇਸ ਤਰ੍ਹਾਂ ਦੀ ਇਲੈਕਸ਼ਨ ਹੋਵੇ ਤੇ ਉਹ ਸਾਰੇ ਪਿੰਡ ਨੂੰ ਅਸੈਪਟੇਬਲ ਹੋਏਗਾ। ਉਹਦਾ ਇੱਕ ਅਸਰ ਹੋਰ ਬਹੁਤ ਵੱਡਾ ਹੋਏਗਾ, ਉਹ ਇਹ ਹੈ ਕਿ ਜਿਹੜੇ ਛੋਟੇ ਛੋਟੇ ਝਗੜੇ ਨੇ, ਜਿਹੜੇ ਕਿ ਪੰਚਾਇਤ ਲੈਵਲ ਤੇ ਇੱਕ ਜੁਡੀਸ਼ੀਅਲ ਤਰੀਕੇ ਨਾਲ, ਕਿਉਂਕਿ ਉਹ ਤੇ ਜੁਡੀਸ਼ੀਅਲ ਪਾਵਰ ਨੇ ਪੰਚਾਇਤੀ ਰਾਜ ਐਕਟ ਦੇ ਵਿੱਚ, ਉਹ ਉੱਥੇ ਸੋਲਵ ਹੋ ਜਾਣਗੇ। ਉਹਦੇ ਨਾਲ ਕੋਰਟਸ ਤੇ ਬਰਡਨ ਘਟੂਗਾ। ਹੁਣ ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਤੁਹਾਨੂੰ ਜ਼ਿਕਰ ਕੀਤਾ ਹੈ ਕਿ ਬਹੁਤ ਸਾਰੇ ਫੈਸਲੇ ਜਿਹੜੇ ਕੋਰਟ ਦੇ ਇੰਨਾ ਬਰਡਨ ਹੋ ਜਾਂਦਾ ਹੈ ਕਿ ਉਹ ਫਿਰ ਲੋਕ ਅਦਾਲਤ ਵੱਲ ਜਾਂਦੇ ਨੇ। ਜਿਹੜੇ ਫੈਸਲੇ ਜਿਹੜੇ ਆਪਸ 'ਚ ਬੈਠ ਕੇ ਜਿਨ੍ਹਾਂ ਦਾ ਸਮਝੌਤਾ ਹੋ ਸਕੇ, ਉਹ ਲੋਕ ਅਦਾਲਤ ਵਿੱਚ ਉੱਥੇ ਫੈਸਲੇ ਹੋ ਜਾਂਦੇ ਨੇ। ਇਹੀ ਕੰਮ ਜੇ ਪੰਚਾਇਤ ਕਰਦੇ ਤੇ ਉਹ ਕੋਰਟ ਦਾ ਬਰਡਨ ਘਟੂਗਾ। ਜਿਸ ਤਰ੍ਹਾਂ ਸਾਡੇ ਕੋਰਟਸ ਦੇ ਵਿੱਚ ਏਰੀਅਰਸ ਨੇ, ਇੱਕ ਬਹੁਤ ਵੱਡੀ ਸਮੱਸਿਆ ਹੈ। ਜਿੰਨੇ ਜ਼ਿਆਦਾ ਏਰੀਅਰਸ ਨੇ ਕੋਰਟਸ ਦੇ ਵਿੱਚ ਮੁਕੱਦਮੇ, ਓਨੇ ਕੁਆਲਿਟੀ ਆਫ ਜਸਟਿਸ ਸਫਰ ਕਰਦੀ ਹੈ। ਕੁਆਲਿਟੀ ਆਫ ਜਸਟਿਸ ਕਿਉਂਕਿ ਸਾਡਾ ਜਿਹੜਾ ਹਿੰਦੁਸਤਾਨ 'ਚ ਇਸ ਵੇਲੇ ਇੰਡੀਆ ਦੇ ਵਿੱਚ ਸਟ੍ਰੈਸ ਸਿਰਫ ਇੱਕ ਹੈ ਕਿ ਪੈਂਡੈਂਸੀ ਬਹੁਤ ਹੈ, ਪੈਂਡੈਂਸੀ ਕਿਸ ਤਰ੍ਹਾਂ ਘਟਾਈ ਜਾਏ। ਜੇ ਪੈਂਡੈਂਸੀ ਤੁਸੀਂ ਦੇਖੋ ਕਿ ਜੇ ਆਪਾਂ ਉਹ ਜਸਟਿਸ ਦਾ ਘਾਣ ਕਰਕੇ ਪੈਂਡੈਂਸੀ ਘਟਾਉਣੀ ਹੈ ਤੇ ਉਹ ਜਸਟਿਸ ਡਿਲੀਵਰੀ ਨਹੀਂ ਹੋਏਗੀ, ਉਹ ਜਸਟਿਸ ਸਿਸਟਮ ਪ੍ਰੋਪਰ ਜਸਟਿਸ ਨਹੀਂ ਡਿਲੀਵਰ ਕਰ ਰਿਹਾ ਹੋਏਗਾ। ਇਹ ਚਾਹੀਦਾ ਇਹ ਹੈ ਕਿ ਕੁਆਲਿਟੀ ਆਫ ਜਸਟਿਸ ਵੀ ਨਾਲ ਧਿਆਨ ਰੱਖਿਆ ਜਾਵੇ। ਜੇ ਬਰਡਨ ਘੱਟ ਹੋਊਗਾ, ਇਹਦਾ ਕਾਰਨ, ਮੇਨ ਕਾਰਨ ਜਿਹੜਾ ਕੋਰਟਸ ਤੇ ਐਡਾ ਬਰਡਨ ਹੈ, ਉਹ ਬੇਸਿਕਲੀ ਹੈ ਇਸ ਕਾਰਨ ਕਰਕੇ ਕਿ ਜਿਹੜੀ ਆਪਣੀ ਜੱਜ ਰੇਸ਼ੋ ਹੈ ਨਾ ਆਪਣਾ ਪਾਪੂਲੇਸ਼ਨ ਦੇ ਹਿਸਾਬ ਨਾਲ, ਉਹ ਕੰਪੈਰੀਟਿਵ ਯੂਰਪੀਅਨ ਕੰਟਰੀ 'ਚ ਬਹੁਤ ਘੱਟ ਹੈ। ਆਪਣਾ ਉੱਥੇ ਜਿਹੜੇ ਪੋਪੂਲੇਸ਼ਨ ਥੋੜ੍ਹੀ ਹੈ, ਜੱਜਿਸ ਜਿਹੜੇ ਨੇ ਉਹਨਾਂ ਨੂੰ ਜ਼ਿਆਦਾ ਨੇ ਔਰ ਉਹਨਾਂ ਦੇ ਕੋਲ ਕੇਸਿਸ ਇੰਨੇ ਕੁ ਹੁੰਦੇ ਨੇ ਜਿੰਨੇ ਕਿ ਰੀਜ਼ਨੇਬਲ ਟਾਈਮ ਨਾਲ ਡਿਸਪੋਜ਼ ਆਫ ਹੋ ਜਾਂਦੇ ਨੇ। ਸਾਡੇ ਇੱਥੇ ਡੋਕੇਟ ਐਡਾ ਵੱਡਾ ਹੈ ਕਿ ਹਰ ਜੁਡੀਸ਼ੀਅਲ ਅਫਸਰ ਕੋਲ ਬਹੁਤ ਜ਼ਿਆਦਾ ਓਵਰਬਰਡਨਡ ਨੇ, ਤੇ ਜੇ ਪੰਚਾਇਤ ਦੇ ਵਿੱਚ ਛੋਟੇ-ਮੋਟੇ ਫੈਸਲੇ ਹੋਣੇ ਸ਼ੁਰੂ ਹੋ ਜਾਣ, ਜਿਹਦੇ 'ਚ ਕਿ ਇੱਕ ਉਹ ਜੁਡੀਸ਼ੀਅਲ ਪਾਵਰ ਹੈ ਪੰਚਾਇਤੀ ਰਾਜ ਐਕਟ ਦੇ ਵਿੱਚ, ਉਹ ਕੋਰਟ ਤੇ ਬਰਡਨ ਘਟੇਗਾ ਤੇ ਕੋਰਟ ਦੀ ਕੁਆਲਿਟੀ ਆਫ ਜਸਟਿਸ ਵੀ ਵਧੇਗੀ। ਉੱਥੇ ਫਿਰ ਜੇ ਲੋਕਾਂ ਕੋਲ ਜਸਟਿਸ, ਜਿਹੜੇ ਮੈਜਿਸਟ੍ਰੇਟ ਨੇ ਜਾਂ ਡਿਸਟ੍ਰਿਕਟ ਲੈਵਲ ਦੀ ਜੁਡੀਸ਼ਰੀ ਹੈ ਜਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੀ ਜੁਡੀਸ਼ਰੀ ਹੈ, ਜੇ ਬਰਡਨ ਘਟੇਗਾ ਤੇ ਕੁਆਲਿਟੀ ਆਫ ਜਸਟਿਸ ਵਧੇਗੀ। ਕੁਆਲਿਟੀ ਆਫ ਜਸਟਿਸ ਬਹੁਤ ਗੱਲਾਂ ਨੇ, ਕਿਸੇ ਵੇਲੇ ਜੇ ਮੌਕਾ ਮਿਲੇ ਤਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ ਕਿ ਕੁਆਲਿਟੀ ਆਫ ਜਸਟਿਸ ਸਿਰਫ ਏਰੀਅਰਸ ਨੂੰ ਘਟਾਉਣਾ ਨਹੀਂ ਹੈ। ਕੁਆਲਿਟੀ ਆਫ ਜਸਟਿਸ ਦੇ ਵਿੱਚ ਇਨਫਰਾਸਟ੍ਰਕਚਰ ਆਉਂਦਾ ਹੈ, ਕੁਆਲਿਟੀ ਆਫ ਜਸਟਿਸ 'ਚ ਜੱਜਸ ਦੀ ਟ੍ਰੇਨਿੰਗ ਆਉਂਦੀ ਹੈ, ਕੁਆਲਿਟੀ ਆਫ ਜਸਟਿਸ ਹੋਰ ਕਈ ਗੱਲਾਂ ਨੇ ਉਹਦੇ 'ਚ, ਵਿਟਨੈਸਸ ਦਾ ਕੀ, ਕਿਸ ਤਰ੍ਹਾਂ ਉਹਨਾਂ ਨੂੰ ਬਿਠਾਇਆ ਜਾ ਸਕਦਾ, ਕਿਸ ਤਰ੍ਹਾਂ ਉਹਨਾਂ ਨੂੰ ਕੰਫਰਟੇਬਲ ਕੀਤਾ ਜਾ ਸਕਦਾ ਹੈ। ਤੁਸੀਂ ਦੇਖਿਆ ਹੋਵੇਗਾ ਕਿ ਹਿੰਦੁਸਤਾਨ ਦੇ ਸਿਸਟਮ ਦੇ ਵਿੱਚ ਜੇ ਕੋਈ ਬੰਦੇ ਨੂੰ ਪਤਾ ਵੀ ਹੋਵੇ ਤੇ ਅੱਗੇ ਗਵਾਹੀ ਦੇਣ ਲਈ ਨਹੀਂ ਆਉਂਦਾ, ਕਿਉਂਕਿ ਉਹਦੀ ਇੰਨੀ ਹਰੈਸਮੈਂਟ ਹੋ ਜਾਂਦੀ ਹੈ, ਤਰੀਕਾਂ ਇੰਨੀਆਂ ਪੈਂਦੀਆਂ ਨੇ, ਉਹ ਕਹਿੰਦਾ ਮੈਂ ਆਪਣੇ ਇਸ ਪੰਗੇ 'ਚ ਕੀ ਪੈਣਾ। ਮਤਲਬ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਨਾ, ਅਸੀਂ ਇਹ ਸਮਝਿਆ ਹੈ ਕਿ ਜੇ ਇਸ ਪੰਚਾਇਤ ਲੈਵਲ ਤੋਂ ਇਹਨਾਂ ਨੂੰ ਉਠਾ ਕੇ ਇਸ ਸਿਸਟਮ ਨੂੰ ਇੰਪਰੂਵ ਕੀਤਾ ਜਾਵੇ ਤੇ ਉਹਦਾ ਅਸਰ ਜਾ ਕੇ ਨਾ ਬਹੁਤ ਵੱਡੇ ਲੈਵਲ ਤੇ ਪੈ ਸਕਦਾ ਹੈ। ਇਹ ਅੱਜ ਤੁਸੀਂ ਸੋਚਦੇ ਹੋਵੋਗੇ ਜਾਂ ਸੋਚੋਗੇ ਕਿ ਬੜਾ ਡਿਫਿਕਲਟ ਜਿਹਾ ਟਾਸਕ ਲੱਗਦਾ। ਮੇਰੇ ਨਾਲ ਵੀ ਜਦੋਂ ਗੱਲ ਰੰਧਾਵਾ ਸਾਹਿਬ ਨੇ ਕੀਤੀ ਸੀ, ਮੈਨੂੰ ਵੀ ਲੱਗਿਆ ਸੀ। ਫਿਰ ਅਸੀਂ ਇਸ ਤੇ ਮਾਈਂਡ ਅਪਲਾਈ ਕੀਤਾ ਆਪਣਾ। ਇਹਨਾਂ ਦਾ ਜਿਹੜਾ ਵਿਜ਼ਨ ਹੈ ਜਾਂ ਜਿਹੜਾ ਇਹਨਾਂ ਨੇ ਸਾਡੇ ਨਾਲ ਵਿਜ਼ਨ ਸ਼ੇਅਰ ਕੀਤਾ ਹੈ, ਉਹ ਪ੍ਰੈਕਟੀਕਲ ਲੱਗਦਾ, ਪ੍ਰੈਕਟੀਕਲ। ਇਹਨਾਂ ਨੇ ਆਪਣਾ ਇਹ ਕਿਹਾ ਹੈ ਕਿ ਅਸੀਂ ਕੁਝ ਇਸ ਵੇਲੇ ਦੇਖੋ, ਪੰਜਾਬ ਇੱਕ ਐਸਾ ਸੂਬਾ ਹੈ ਜਿਹਨੇ ਹਮੇਸ਼ਾ ਹੀ ਜਿਹੜਾ ਆਪਣੇ ਲੋਕਾਂ ਨੇ ਆਪਣੀ ਓਪੀਨੀਅਨ ਜਿਹੜੀ ਹੈ ਨਾ, ਉਹ ਬਾਕੀ ਪਾਰਟ ਆਫ ਕੰਟਰੀ ਨਾਲੋਂ ਵੱਖ ਹੋ ਕੇ ਦਿੱਤੀ ਹੈ, ਅਲੱਗ ਹੋ ਕੇ ਦਿੱਤੀ ਹੈ। ਉਹ ਤੁਸੀਂ ਦੇਖੋਗੇ ਕਿ ਜੇ ਅਦਰ ਪਾਰਟ ਆਫ ਕੰਟਰੀ 'ਚ ਕੋਈ ਇੱਕ ਪਾਰਟਿਕੂਲਰ ਚੱਲਦੀ ਹੈ ਤੇ ਇੱਥੇ ਬਿਲਕੁਲ ਡਿਫਰੈਂਟ ਹੋ ਜਾਂਦਾ। ਜਿਸ ਤਰ੍ਹਾਂ ਪਿਛਲੀ ਇਲੈਕਸ਼ਨ 'ਚ ਤੁਸੀਂ ਦੇਖਿਆ ਹੋਏਗਾ ਕਿ ਤੰਗ ਆ ਕੇ ਰਿਆਇਤੀ ਪਾਰਟੀਆਂ ਤੋਂ ਉਹਨਾਂ ਨੇ ਇੱਕ ਐਸੀ ਪਾਰਟੀ ਨੂੰ ਅੱਗੇ ਲਿਆਂਦਾ ਜਿਹੜੀ ਕਿ ਕਹਿ ਰਹੀ ਸੀ, ਕੁਝ ਉਹਨਾਂ ਦੇ ਕਲੇਮ ਸੀਗੇ। ਮੈਂ ਉਸ ਗੱਲ 'ਚ ਨਹੀਂ ਜਾਣਾ ਚਾਹੁੰਦਾ ਕਿ ਉਹ ਕਲੇਮ ਜਿਹੜੇ ਨੇ ਸੱਚੇ ਨਿਕਲੇ ਜਾਂ ਝੂਠੇ ਨਿਕਲੇ। ਉਹ ਤਾਂ ਫਿਰ ਜਨਤਾ ਨੇ ਫੈਸਲਾ ਕਰਨਾ ਹੈ ਕਿ ਉਹ ਵਾਕਈ ਉਸ ਪੱਧਰ ਤੇ ਉਤਰੇ ਜਾਂ ਨਹੀਂ ਉਤਰੇ। ਜਾਂ ਤੇ ਤੁਸੀਂ ਦੇਖੋਗੇ ਕਿ ਫਿਰ ਜੇ ਜਨਤਾ ਸਮਝੇਗੀ ਕਿ ਨਹੀਂ ਹੋਇਆ ਤੇ ਉਹ ਫਿਰ ਉਹਦੇ 'ਚ ਵੀ ਚੇਂਜ ਲਿਆ ਸਕਦੇ। ਇਹ ਪੰਜਾਬ ਇਸ ਗੱਲ ਕਰਕੇ ਮਸ਼ਹੂਰ ਹੈ। ਇਹ ਜਿਹੜੇ ਬੜੇ ਲੋਕ ਜਿਹੜੇ ਪੰਜਾਬ ਨੇ, ਪੰਜਾਬੀ ਨੇ, ਇਹ ਬੜੇ ਇਸ ਗੱਲ ਤੇ ਮੰਨੇ ਜਾਂਦੇ ਨੇ ਕਿ ਉਹ ਆਪਣੀ ਓਪੀਨੀਅਨ ਜਿਹੜੀ ਹੈ ਨਾ, ਬੜੀ ਐਕਸਪ੍ਰੈਸਿਵ ਵੇ ਨਾਲ ਕਰਦੇ ਨੇ। ਇਸ ਕਰਕੇ ਸਾਡਾ ਇਹ ਮੰਨਣਾ ਹੈ ਕਿ ਜੇ ਯੂਥ ਨੂੰ ਆਪਣਾ ਕੋਆਰਡੀਨੇਟ ਕਰਕੇ, ਇੱਕ ਬਹੁਤ ਵੱਡਾ ਵਰਗ ਹੈ ਪੰਜਾਬ ਦਾ, ਸਾਰੇ ਪਾਰਟ 'ਚ ਕੰਟਰੀ ਦਾ, ਉਹ ਹੈਗਾ ਵੂਮਨ ਪਾਵਰ। ਦੇਖੋ, 50% ਦੇ ਕਰੀਬ ਆਪਣਾ ਵੂਮਨ ਸਟਰੈਂਥ ਹੈ। ਜਿਹੜੇ ਇਸ ਵੇਲੇ ਸਫਰਰ ਨੇ, ਜਾਂ ਉਹ ਨਸ਼ਿਆਂ ਦਾ ਗੱਲ ਕਹਿ ਲਓ, ਜਾਂ ਉਹ ਕੋਈ ਹੋਰ ਕਾਰਨ ਕਹਿ ਲਓ, ਜਾਂ ਉਹ ਅਨਇੰਪਲੋਇਮੈਂਟ ਕਹਿ ਲਓ, ਉਹਦਾ ਅਸਰ ਡਾਇਰੈਕਟਲੀ ਜਾਂ ਜਾ ਕੇ ਵੂਮਨ ਫੋਕ ਤੇ ਜ਼ਿਆਦਾ ਪੈਂਦਾ। ਉਹ ਕਿਸੇ ਦਾ ਬਾਪ ਸਫਰ ਕਰ ਰਿਹਾ ਹੁੰਦਾ, ਕਿਸੇ ਦਾ ਬੇਟਾ ਸਫਰ ਕਰ ਰਿਹਾ ਹੁੰਦਾ, ਕਿਸੇ ਦਾ ਭਰਾ ਸਫਰ ਕਰਦਾ ਹੈ। ਜੇ ਉਹਨਾਂ ਨੂੰ ਆਰਗੇਨਾਈਜ਼ ਕੀਤਾ ਜਾਵੇ ਜਾਂ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ, ਦੇਖੋ, ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਸ਼ੇਅਰ ਕੀਤਾ ਮੇਰੇ ਨਾਲ ਕਿ ਹਰ ਪੰਚਾਇਤ ਦੇ ਵਿੱਚ ਰਿਜ਼ਰਵੇਸ਼ਨ ਹੈ ਫਾਰ ਵੂਮਨ, ਉਹ ਪੰਚ ਬਣਦੇ ਨੇ, ਤੇ ਜੇ ਉਹਨਾਂ ਨੂੰ ਉੱਥੇ ਉਸ ਲੈਵਲ ਤੇ ਯੂਨੈਨਿਮਿਟੀ ਹੋ ਜਾਏ, ਉਹ ਇੱਕ ਅੱਛੀ ਔਰਤਾਂ ਦੋ ਅੱਗੇ ਆਉਣ ਬਣ ਕੇ, ਕੋਈ ਰਿਜ਼ਰਵਡ ਕੈਂਡੀਡੇਟ ਅੱਛੇ ਆ ਜਾਣ ਤੇ ਜਾਂ ਉਹ ਯੂਥ ਅੱਗੇ ਆ ਕੇ ਜੋ ਅੱਛੇ ਲੋਕਾਂ ਨੂੰ ਲਿਆਵੇ, ਤੇ ਇੱਥੋਂ ਇਹ ਮੁਹਿੰਮ ਸ਼ੁਰੂ ਹੋ ਸਕਦੀ ਹੈ ਤੇ ਯੂਨੈਨਿਮਿਟੀ ਆ ਕੇ ਤੇ ਫਿਰ ਇਹ ਜਿਹੜਾ ਨਾ ਸਿਸਟਮ ਇੰਪਰੂਵ ਹੋ ਸਕਦਾ ਹੈ। ਇਹਦੇ ਵਾਸਤੇ ਐਫਰਟ ਲਾਉਣ ਦੀ ਲੋੜ ਹੈ। ਅਸੀਂ ਬੋਪਾਰਾਏ ਸਾਹਿਬ, ਮੈਂ ਜਾਂ ਰੰਧਾਵਾ ਸਾਹਿਬ, ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਜੇ ਅਸੀਂ ਚਲਾਈ ਹੈ ਮੁਹਿੰਮ ਤੇ ਉਹਨੂੰ ਕਿਸੇ ਸਿਰੇ ਲਾਈਏ ਤੇ ਕਿਸੇ ਐਂਡ ਤੱਕ ਲੈ ਕੇ ਜਾ ਚੱਲੀਏ। ਅਸੀਂ ਕੋਸ਼ਿਸ਼ 'ਚ ਕਾਮਯਾਬ ਹੋਈਏ, ਇਹ ਅਸੀਂ ਅਰਦਾਸ ਕਰਦੇ ਹਾਂ, ਵਾਹਿਗੁਰੂ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਹੋਵੇ। ਇੰਨਿਆਂ ਲਫ਼ਜ਼ਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਪਾਰਾਏ ਸਰ।
ਤੁਹਾਡੇ ਸਾਹਮਣੇ ਹੈ ਕਿ retired judge of the High Court, ਜਿਹੜੇ ਆਮ ਤੌਰ ਤੇ ਇੱਕ ਬੜੀ ਹੀ ਪ੍ਰਾਈਵੇਟ ਲਾਈਫ ਜੀਆ ਕਰਦੇ ਨੇ, ਉਹਨਾਂ ਨੂੰ ਵੀ ਕੋਈ ਫਿਕਰ ਹੋਇਆ ਕਿ ਉਹ ਸਾਡੇ ਸਾਹਮਣੇ, ਤੁਹਾਡੇ ਸਾਹਮਣੇ ਰੂਬਰੂ ਹੋਏ ਨੇ। ਤੁਸੀਂ ਵੀ ਸਾਡੇ ਸਾਰੇ ਇੰਨੇ ਤਾਦਾਦ ਵਿੱਚ ਆਏ ਹੋ, ਤਕਲੀਫ ਕੀਤੀ ਹੈ, ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹੋ ਹੈ ਕਿ ਸਾਡੀ ਗਵਰਨੈਂਸ ਦਾ ਸਟੈਂਡਰਡ ਬਹੁਤ ਲੋ ਹੋ ਗਿਆ ਹੈ।
ਇੱਕ ਭੱਜੀ ਜਾਂਦੀ ਸਟੇਟ, ਇੱਕ ਨੰਬਰ ਸਟੇਟ 15ਵੇਂ 16ਵੇਂ ਨੰਬਰ ਤੇ ਪਹੁੰਚ ਜਾਵੇ ਔਰ ਕਿਸੇ ਨੂੰ ਕੋਈ ਫਿਕਰ ਨਾ ਹੋਵੇ, ਤੁਹਾਨੂੰ ਮੈਨੂੰ ਵੀ ਨਾ ਹੋਵੇ, ਇਹ ਕਿਵੇਂ ਹੋ ਸਕਦਾ? ਅਖੀਰ ਨੂੰ ਪਿਸ ਆਪਣਾ ਆਪਾ ਜਾਣਾ ਹੈ। ਇਹ ਜਿਵੇਂ ਹੁਣ ਜੋ ਜਸਟਿਸ ਰੰਧਾਵਾ ਸਾਹਿਬ ਨੇ ਦੱਸਿਆ, ਹੁਣ ਜਸਟਿਸ ਰਣਜੀਤ ਸਿੰਘ ਹੋਰਾਂ ਨੇ, ਕਿ ਲੋਕਾਂ ਨੇ ਦੋ ਪਾਰਟੀਆਂ ਜਿਹੜੀਆਂ ਪਹਿਲਾਂ ਪ੍ਰਚਲਿਤ ਸੀਗੀਆਂ, ਉਹਨਾਂ ਨੂੰ ਛੱਡ ਕੇ ਇੱਕ ਉਮੀਦ ਦੇ ਵਿੱਚ ਨਵੇਂ ਪਾਸੇ ਚਲੇ ਗਏ। ਇਹ ਪ੍ਰੋਬਲਮ ਬਹੁਤ ਵੱਡੀ ਹੈ, ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ। ਐਜੂਕੇਟਡ ਬੱਚੇ ਹੁਣ ਬਹੁਤ ਨੇ, ਉਹਨਾਂ ਵਾਸਤੇ ਓਪਨਿੰਗਸ ਹੈ ਨਹੀਂ, ਉਹਨਾਂ ਵਾਸਤੇ ਨੌਕਰੀਆਂ ਹੈ ਨਹੀਂ, ਉਹਨਾਂ ਨੂੰ ਸਮਝ ਨਹੀਂ ਆ ਰਹੀ ਉਹ ਕਿੱਥੇ ਜਾਣ। ਸਿੰਸੈਰਿਟੀ ਐਡਮਿਨਿਸਟ੍ਰੇਸ਼ਨ ਦੇ ਵਿੱਚ, ਭਾਵੇਂ ਉਹ ਬਿਊਰੋਕਰੈਟਿਕ ਹੈ, ਭਾਵੇਂ ਪੋਲੀਟੀਕਲ ਹੈ, ਇਹਦੇ ਬਾਰੇ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੈ। ਸੋ ਇਸ ਗੱਲ ਦੇ ਵਿੱਚ, ਇਸ ਸਥਿਤੀ 'ਤੇ ਆਪਾਂ ਪਹੁੰਚ ਕੇ ਕੱਲ੍ਹ ਨੂੰ ਇਹ ਨਾ ਹੋਵੇ ਕਿ ਮਿਸਰੂਲ ਹੋ ਜਾਵੇ, because ਜਿਹੜਾ ਗਰੀਬ ਹੈ, ਜਿਹੜਾ ਡਿਪਰਾਈਵਡ ਹੈ, ਉਹਨੇ ਕੱਲ੍ਹ ਨੂੰ ਕੁਛ ਨਹੀਂ ਦੇਖਣਾ। ਇਹ ਹੁਣ ਅਵਸਥਾ ਆ ਰਹੀ ਹੈ। ਇਹ ਮੈਂ ਸੱਚੀ ਗੱਲ ਹੈ, ਬਾਹਰ ਤੁਹਾਨੂੰ ਔਰ ਮੈਨੂੰ ਪਤਾ ਹੈ ਕਿ ਤੁਹਾਡੇ ਦਿਲ ਵਿੱਚ ਵੀ ਇਹੋ ਗੱਲਾਂ ਨੇ, ਤਾਂਹੀਓ ਤੁਸੀਂ ਆਏ ਹੋ। ਇਹਨੂੰ ਮੌਕਾ ਸੰਭਾਲਣ ਦੀ ਗੱਲ ਹੈ ਇਸ ਵੇਲੇ। ਔਰ ਉਹ ਅਸੀਂ ਇੱਕ ਦੇਖਿਆ ਕਿ ਇੱਕ ਉਹਦਾ ਅੰਗ ਹੈਗਾ ਸਾਡਾ ਪੇਂਡੂ ਸਮਾਜ, ਜਿਹੜਾ ਕਿ ਅਸੀਂ ਦੇਖਦੇ ਹੁੰਦੇ ਸੀ, ਅਸੀਂ ਤੁਹਾਡੇ ਨਾਲੋਂ ਥੋੜ੍ਹੇ ਜ਼ਿਆਦਾ ਪੁਰਾਣੇ ਆ, ਉਹ ਇਕੱਠੇ ਬੈਠਦੇ ਹੁੰਦੇ ਸੀ ਬਜ਼ੁਰਗ, ਇੱਕ ਸੱਥਾਂ ਵੱਢੀਆਂ ਹੋਈਆਂ ਸੀ, ਚਬੂਤਰੇ 'ਚ ਚੌਂਤਰੇ 'ਚ ਬਣੇ ਹੁੰਦੇ ਸੀ, ਉਹਨਾਂ 'ਤੇ ਬੈਠ ਕੇ ਗੱਲਾਂ ਕਰਦੇ ਸੀ। ਜਿਹੜੇ ਕੋਈ ਯੰਗ ਮੁੰਡੇ ਹਨ, ਜਿਹੜੇ ਕਿ ਸਿਆਣੀ ਗੱਲ ਜਾਣਦੇ ਸਮਝਦੇ ਆ, ਉਹ ਵੀ ਆ ਕੇ ਬੈਠ ਜਾਂਦੇ ਸੀ। ਆਪਸ 'ਚ ਉੱਥੇ ਸਾਰਾ ਜੋ ਕੁਛ ਦਿਨ ਦੀ ਵਾਰਦਾਤ ਹੈਗੀ ਉਹਦਾ ਜ਼ਿਕਰ ਹੁੰਦਾ ਸੀ, ਆਪਸ ਦੇ ਵਿੱਚ ਪਿੰਡ ਦਾ ਇੱਕ ਵਿਊ ਹੁੰਦਾ ਸੀ। ਇਹ ਸਾਰੀਆਂ ਚੀਜ਼ਾਂ ਖਤਮ ਹੋ ਗਈਆਂ। ਇਹ ਨਹੀਂ ਵੀ ਇਹ ਪੋਲੀਟੀਕਲ ਜਿਹੜੀ ਹੈਗੀ ਹੈ ਕਸ਼ਮਕਸ਼ ਜਿਹੜੀ ਸਾਡੀ ਪੇਂਡੂ ਸੁਸਾਇਟੀ ਵਿੱਚ ਹੈ, ਸ਼ਹਿਰੀ ਸੁਸਾਇਟੀ ਵਿੱਚ ਇਹ ਨਹੀਂ ਆਈ। ਤਾਂ ਹੀ ਉਹ ਸ਼ਹਿਰ ਦਾ ਮਾਹੌਲ ਡਿਫਰੈਂਟ ਹੈਗਾ। ਸ਼ਹਿਰ ਦੇ ਤਾਂ ਅਜੇ ਅਸੀਂ ਦੇਖਿਆ ਕਿ ਐਮਐਲਏ ਇਹ ਨਹੀਂ ਵੀ ਜੇ ਇੱਕ ਪਾਰਟੀ ਆਈ ਤਾਂ ਉਹ ਤੋਂ ਇਨਸਾਫ ਜਾਂ ਫੇਵਰ ਨਹੀਂ ਲੈ ਸਕਦੇ, ਉਹ ਲੈਂਦੇ ਆ। ਲੇਕਿਨ ਪਿੰਡ ਦੇ ਸੁਭਾਅ ਜੋ ਉਹਨਾਂ ਦਾ ਹੈਗਾ ਆਪਸ ਦੇ ਵਿੱਚ, ਹੰਨੇ ਜਾਂ ਬੰਨੇ, ਜਾਂ ਇਸ ਪਾਸੇ ਜਾਂ ਉਸ ਪਾਸੇ, ਇਹ ਉਹਨਾਂ ਦੇ ਐਟੀਟਿਊਡ ਨੇ। ਉੱਥੇ ਇਹ ਚੀਜ਼ਾਂ ਬਿਲਕੁਲ ਗੁੰਮ ਹੋ ਚੁੱਕੀਆਂ। ਉੱਥੇ ਜਿਹੜੀਆਂ ਲਾਈਨਾਂ ਹੈ ਉਹ ਪਰਮਾਨੈਂਟ ਹੋ ਜਾਂਦੀਆਂ। ਇੱਥੇ ਸਾਨੂੰ ਕੋਈ ਕੁਛ ਨਹੀਂ, ਤੁਸੀਂ ਕਿਸੇ ਨੂੰ ਵੋਟ ਪਾਈ, ਮੈਨੂੰ ਕਿਸੇ ਨੂੰ ਵੋਟ ਪਾਈ, ਸਾਨੂੰ ਕੋਈ ਫਰਕ ਨਹੀਂ ਸ਼ਹਿਰ ਦੇ ਵਿੱਚ। ਲੇਕਿਨ ਪਿੰਡ ਵਿੱਚ ਇਸ ਤਰ੍ਹਾਂ ਨਹੀਂ ਹੈ।
ਤਾਂ ਮੈਂ ਤਾਂ ਸੋਚਦਾ ਸੀ ਕਿ ਜੇ ਅੱਜ ਵੀ ਮੈਂ ਡਿਪਟੀ ਕਮਿਸ਼ਨਰ ਹੋਵਾਂ, ਮੈਂ ਸਰਪੰਚ ਦੇ ਕਹੇ ਤਾਂ ਬਿਲਕੁਲ ਨਾ ਗੱਲ ਮੰਨਾਂ ਵੀ ਇਸ ਬਾਤ ਦੇ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਹੋਈ ਹੈ। ਹਾਂ, ਮੈਨੂੰ ਲੰਬੜਦਾਰ ਆ ਕੇ ਦੱਸੇ, ਉਹ ਮੈਂ ਜ਼ਰੂਰ ਮੰਨ ਲਊ ਵੀ ਇਹ ਸੱਚ ਗੱਲ ਕਰ ਸਕਦਾ, because ਇਹਨੇ ਕਿਸੇ ਤੋਂ ਕੱਲ੍ਹ ਵੋਟ ਨਹੀਂ ਲੈਣੀ, ਇਹਦੀ ਆਪਣੀ ਕਪੈਸਿਟੀ ਦੇ ਵਿੱਚ ਇਹ ਪੋਜੀਸ਼ਨ ਹੈਗੀ ਹੈ। ਸੋ ਇਸ ਕਰਕੇ ਇਹਦੇ ਵਿੱਚ ਇਸ ਸਮਾਜ ਨੂੰ ਜੋੜਨਾ ਜ਼ਰੂਰੀ ਹੈ ਔਰ ਇਸ ਸਮਾਜ ਨੂੰ ਤੁਸੀਂ ਮੈਂ ਨਹੀਂ ਜੋੜ ਸਕਦੇ, ਆਪਾਂ ਸਲਾਹ ਦੇ ਕੇ ਉਹਨਾਂ ਨੂੰ ਮਨਾ ਕੇ ਜੋੜ ਸਕਦੇ ਹਾਂ। ਆਪਾਂ ਇਹ ਸਮਝ ਸਕਦੇ ਹਾਂ, ਇਹ ਪ੍ਰੋਬਲਮ ਸਮਝ ਸਕਦੇ ਹਾਂ, ਉਹਨਾਂ ਨਾਲ ਸ਼ੇਅਰ ਕਰ ਸਕਦੇ ਹਾਂ ਵੀ ਤੁਹਾਡੇ ਜਿਹੜੀ ਸੰਸਥਾ ਹੈ, ਤੁਹਾਡਾ ਜਿਹੜਾ ਸਮਾਜ ਹੈ, ਟੋਟਲੀ ਖਰਾਬ ਹੋ ਚੁੱਕਾ, ਤੁਸੀਂ ਮਿਲ ਬੈਠ ਨਹੀਂ ਸਕਦੇ, ਇੱਕ ਗੱਲ ਤੇ ਨਹੀਂ ਪਹੁੰਚ ਸਕਦੇ ਔਰ ਛੋਟੀ ਛੋਟੀ ਗੱਲ ਤੇ ਇੰਨੇ ਐਮਐਲਏ ਤੁਸੀਂ ਦੇਖਿਆ ਆਪਸ ਦੇ ਵਿੱਚ ਨਹੀਂ ਲੜਦੇ ਜਿੰਨੇ ਕੁ ਵੋਟਰ ਲੜਦੇ ਹੇਠਲੇ ਪਿੰਡਾਂ ਦੇ। ਬਿਲਕੁਲ ਉਹਨਾਂ ਦੀ ਆਪਸ 'ਚ ਬੋਲਚਾਲ ਤਕਰੀਬਨ ਨਾ ਹੋਣ ਦੇ ਬਰਾਬਰ ਹੁੰਦੀ ਹੈ। ਇਸ ਕਰਕੇ ਇਸ ਸਮਾਜ ਨੂੰ ਗਾਂਧੀ ਜੀ ਨੇ ਕਿਹਾ ਸੀ ਕਿ ਪਿੰਡ ਜਿਹੜਾ ਹੈ, should be the first unit of any planning. ਉਹ ਹੁਣ ਉੱਪਰ ਤੁਹਾਨੂੰ ਪਤਾ ਸਾਰੀ ਸੈਂਟਰਲਾਈਜੇਸ਼ਨ ਹੈ। ਅਸੀਂ ਸਰਕਾਰਾਂ ਦੇ ਪਹਿਲੇ ਦਿਨ ਤੋਂ ਦੇਖ ਰਹੇ ਹਾਂ ਕਿ ਜਿਹੜਾ ਵੀ ਰਾਜਸੀ ਬੰਦਾ ਉੱਪਰ ਆਉਂਦਾ ਹੈ, ਉਹ ਸੈਂਟਰਲਾਈਜ਼ ਕਰਦਾ ਆਪਣੇ ਆਪ। ਅਫਸਰਾਂ ਦੀਆਂ ਪਾਵਰਾਂ ਸ਼ਾਇਦ ਤੁਹਾਨੂੰ ਪਤਾ ਹੁਣ ਪਹਿਲਾਂ ਬਹੁਤ ਹੁੰਦੀਆਂ ਸੀ, ਹੁਣ ਉਹ ਸਾਰੀਆਂ ਖਿੱਚ ਕੇ ਜਿਹੜੀਆਂ ਇੰਪੋਰਟੈਂਟ ਹੈਗੇ ਉੱਪਰ ਲੈ ਜਾਂਦੇ। ਇਹ ਸੈਂਟਰਲਾਈਜੇਸ਼ਨ ਦੇ ਵਿੱਚ ਜਿਹੜੇ ਐਡਮਿਨਿਸਟ੍ਰੇਟਿਵ ਸੈਟਅਪ ਹੈ, ਜਿਹੜਾ ਥੱਲੇ ਰਿਲੀਫ ਮਿਲਣਾ ਸੀ, ਉਹਨੂੰ ਬਹੁਤ ਢਾਹ ਲੱਗੀ ਹੈ। ਇਸ ਕਰਕੇ ਅਸੀਂ ਤੁਹਾਨੂੰ ਤਕਲੀਫ ਦਿੱਤੀ ਹੈ, ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਆਏ ਹੋ ਤੇ ਇਹ ਗੱਲਾਂ ਨੇ ਜਿਹਦੇ ਕਰਕੇ ਸਾਨੂੰ ਫਿਕਰ ਹੈ। ਇਸ ਫਿਕਰ ਨੂੰ ਹੱਲ ਕਰਨ ਦਾ ਇੱਕ ਤਰੀਕਾ ਹੈ ਕਿ ਪਹਿਲਾਂ ਪੇਂਡੂ ਸਮਾਜ ਨੂੰ ਜੋੜਿਆ ਜਾਵੇ, ਉਹਨਾਂ ਨੂੰ ਕਿਹਾ ਜਾਵੇ ਕਿ ਤੁਸੀਂ ਆਪਸ ਦੇ ਵਿੱਚ ਬੈਠ ਕੇ ਕੰਸੈਂਸਸ ਦੇ ਨਾਲ ਪੰਚਾਇਤ ਚੁਣੋ, ਉਸ ਕੰਸੈਂਸਸ ਦੇ ਮੁਤਾਬਕ ਤੁਸੀਂ ਚੱਲੋ, ਤੁਹਾਡਾ ਕੋਈ ਵਿਸ਼ਵਾਸ ਵਧੇ, ਤੁਹਾਡੀ ਕੋਈ ਪੁੱਛਗਿੱਛ ਵਧੇ। ਜੇ ਤੁਸੀਂ ਇੱਕ ਪਿੰਡ ਇੱਕ ਜਿਹੇ ਪਾਸੇ ਹੈ ਤਾਂ ਫਿਰ ਉਹ ਆਪਣੀ ਗੱਲ ਕਰ ਸਕਦੇ, ਹਰ ਪਾਰਟੀ ਨਾਲ ਕਰ ਸਕਦੇ, ਇਹ ਗਲਤ ਫਹਿਮੀ ਹੈ। ਗੱਲ ਇਹ ਹੈ ਕਿ ਉਹ ਇੱਕ ਪਿੰਡ ਜਿਹੜਾ ਹੈ ਉਹ ਇੱਕ ਵੌਇਸ ਹੋਵੇ ਤਾਂ ਉਹਦਾ ਜ਼ਿਆਦਾ ਇਫੈਕਟ ਹੈ ਕਿਸੇ ਵੀ ਪਾਰਲੀਮੈਂਟ ਦੀ, ਕਿਸੇ ਵੀ ਅਸੈਂਬਲੀ ਦੇ ਇਲੈਕਸ਼ਨ ਦੇ ਵਿੱਚ। ਇਹ ਚੀਜ਼ਾਂ ਉਹਨਾਂ ਨੂੰ ਸਮਝਾਉਣ ਦੀ ਲੋੜ ਹੈ ਕਿ ਉਹ ਆਪਸ ਦੇ ਵਿੱਚ ਏਕਤਾ ਕਰਨ ਤੇ ਆਪਣੀ ਯੂਨਿਟੀ ਬਣਾਉਣ ਤੇ ਆਪਣੇ ਸਮਾਜ ਦਾ ਖੁਦ ਹੰਭਲਾ ਮਾਰਨ। ਦੂਜਿਆਂ ਵੱਲ ਦੇਖਣ ਦੀ ਟਾਈਮ ਹੁਣ ਨਿਕਲ ਚੁੱਕਾ ਮੈਂ ਸਮਝਦਾ। ਹਰ ਸਮਾਜ ਨੂੰ ਆਪਣਾ ਆਪ ਸਾਂਭਣਾ ਪੈਣਾ ਔਰ ਉਹਨਾਂ ਨੂੰ ਆਪਸ ਦੇ ਵਿੱਚ ਸਮਝਣਾ ਚਾਹੀਦਾ ਹੈ। ਇਹ ਸਾਡੀ ਉਹਨਾਂ ਨੂੰ ਬੇਨਤੀ ਹੈ। ਅਸੀਂ ਉਹਨਾਂ ਦੇ ਦੁਆਰਾਂ ਤੇ ਜਾ ਕੇ ਵੀ ਗੱਲ ਕਰਾਂਗੇ, ਅਸੀਂ ਉਹਨਾਂ ਦੇ ਪਿੰਡਾਂ 'ਚ ਵੀ ਜਾ ਕੇ ਗੱਲ ਕਰਾਂਗੇ। ਸਾਡੀ ਇਹੋ ਕੋਸ਼ਿਸ਼ ਹੈ ਕਿ ਉਹ ਸਮਾਜ ਇਕੱਠਾ ਹੋਵੇ, ਬਾਕੀ ਫਿਰ ਉਸ ਤੋਂ ਬਾਅਦ ਹੋਰ ਦੇਖਾਂਗੇ। Thank you very much.
Sir, ਜਾਣ ਲੱਗੇ ਹੋ ਜੇ ਤੁਸੀਂ ਪਿੰਡਾਂ 'ਚ ਜਾਣ ਲੱਗੇ ਹੋ ਜਾਂ ਜਾਣਾ ਸ਼ੁਰੂ?
ਮੈਂ ਦੱਸ।
ਹਾਂ, ਅਸੀਂ ਪਿੰਡਾਂ 'ਚ ਪੁਸ਼ ਕਰਨਾ ਸ਼ੁਰੂ ਕਰਤਾ, ਕਿਉਂਕਿ ਇੱਕ ਆਪਣਾ ਜਿਹੜੀ ਭਗਤਪੂਰਨ ਸਿੰਘ ਜੀ ਪਿੰਗਲਵਾੜਾ ਸੰਸਥਾ, ਉਹਨਾਂ ਨੇ ਲਿਟਰੇਚਰ ਵੀ ਜਿਹੜਾ ਹੈਗਾ ਇਸ ਗੱਲ 'ਤੇ ਬਣਾਇਆ ਸੀਗਾ। ਉਹ ਅਸੀਂ ਜਿਹੜਾ ਹੈਗਾ ਲਾਗੇ ਲਾਗੇ ਜਿਹੜਾ ਪਿੰਡਾਂ 'ਚ, ਜਿੰਨਿਆਂ 'ਚ ਵੀ 15-20 ਪਿੰਡਾਂ 'ਚ ਲਿਟਰੇਚਰ ਵੀ ਪਹੁੰਚਿਆ। ਅਸੀਂ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ ਨੇ ਤੇ ਪਲੈਂਕ ਇਸ ਗੱਲ 'ਤੇ ਹੈ ਜਿਹੜਾ ਅਸੀਂ ਨੌਜਵਾਨਾਂ 'ਤੇ ਹੈ, ਕਿਉਂਕਿ ਇਸ ਵੇਲੇ ਸਾਰੀ ਤਾਕਤ ਨੌਜਵਾਨ ਦੇ ਹੱਥ 'ਚ ਹੈ। ਨੌਜਵਾਨ ਡਿਸਇਲੂਜ਼ਨਡ ਹੈ, ਨੌਜਵਾਨ ਬਿਲਕੁਲ ਉਹਦੇ ਕੋਲ ਕੋਈ ਮਤਲਬ ਬਿਨਾਂ ਗਾਈਡੈਂਸ ਤੋਂ ਵਿਚਾਰੇ ਜਿਹੜੀ ਆ ਨਾ ਪੜ੍ਹ ਲਿਖ ਕੇ ਉਹ ਆਪਣੇ ਆਪ ਨੂੰ ਬੇਰੁਜ਼ਗਾਰ ਹੋ ਕੇ ਬਾਹਰਲੇ ਮੁਲਕਾਂ 'ਚ ਜਿੱਥੇ ਜ਼ਮੀਨਾਂ ਵੇਚ ਵੇਚ ਕੇ ਰੁਲਣ ਡਏ ਨੇ। ਸਾਡੀ ਜਵਾਨੀ ਉਹਦੇ ਵਿੱਚ ਸਾਡੀਆਂ ਧੀਆਂ ਵੀ ਆਉਂਦੀਆਂ। ਸੋ ਜਿਹੜੇ ਇਹ ਸਾਰਾ ਕੁਛ ਹੋਇਆ, ਜੇ ਪਹਿਲਾਂ ਜਿਹੜੀਆਂ ਜਿਹੜੀਆਂ ਸਾਡੀਆਂ ਰਵਾਇਤੀ ਪਾਰਟੀਆਂ ਜਿਨ੍ਹਾਂ ਨੂੰ ਕਹਿੰਦੇ ਆ, ਜੇ ਉਹਨਾਂ ਨੂੰ ਪਛਾੜ ਕੇ ਤੇ ਪੰਜਾਬ 'ਚ ਇੱਕ ਬਦਲਾਅ ਆਇਆ, ਦੇਖੋ 92 ਸੀਟਾਂ ਜਿਤਾਤੀਆਂ ਨੌਜਵਾਨਾਂ ਨੇ ਜਿਤਾਤੀਆਂ। ਜੇ ਦਿੱਲੀ ਚੱਲ ਗਏ, ਜੇ ਜਿਹੜੀ ਜਿਹੜੀ ਕਿਸਾਨੀ ਮੂਵਮੈਂਟ ਸੀਗੀ, ਤੁਹਾਨੂੰ ਪਤਾ ਹੈ ਉੱਥੇ ਵੀ ਸਾਰੇ ਜਿਹੜੀਆਂ ਨੇ ਉਹ ਆਪਣਾ ਨੌਜਵਾਨ ਅੱਗੇ ਸੀਗੇ। ਜੇ ਸ਼ੰਭੂ ਬੈਠੇ ਨੇ ਤਾਂ ਉਹ ਬੈਠੇ ਨੇ, ਜੇ ਉੱਥੇ ਸਿਰ 'ਚ ਗੋਲੀਆਂ ਤੱਕ ਖਾਣ ਡਏ ਨੇ, ਉਹਨਾਂ ਦੀ ਸਪਿਰਿਟ ਵਿਚਾਰੇ ਦੀ ਕਿਹੜੀ ਗੱਲੋਂ? ਕਿਉਂਕਿ ਜਿਹੜਾ ਸਾਡਾ ਖੇਤੀ ਦਾ ਕਿੱਤਾ ਹੈ, ਜਿਹੜਾ ਪੰਜਾਬ ਖੇਤੀ ਪ੍ਰਧਾਨ ਹੈ, ਸਾਡਾ ਸਾਰਾ ਮੁਲਕ ਹੀ ਖੇਤੀ ਪ੍ਰਧਾਨ ਹੈ, ਪਰ ਖਾਸ ਤੌਰ ਤੇ ਪੰਜਾਬ ਨੂੰ ਅਸੀਂ ਸਾਰੇ ਮੁਲਕ ਨੂੰ ਖਵਾਉਂਦਿਆਂ ਖਵਾਉਂਦਿਆਂ ਨੇ ਜਿਹੜਾ ਇੱਥੇ ਗ੍ਰੀਨ ਰੈਵੋਲੂਸ਼ਨ ਆਇਆ, ਉਹਦੇ 'ਚ ਅਸੀਂ ਕੀ ਕੀਤਾ ਵੀ ਅਸੀਂ ਖਾਦਾਂ ਪਾ ਕੇ ਤੇ ਜਿਹੜਾ ਹੈਗਾ ਪਾਣੀ ਸਾਡਾ ਖੋਹ ਕੇ ਦੂਜੇ ਸੂਬਿਆਂ ਨੂੰ ਦਿੱਤਾ ਗਿਆ ਔਰ ਸਾਨੂੰ ਇਹ ਟਿਊਬਵੈੱਲ ਦੇ ਦਿੱਤੇ ਗਏ ਤੇ ਟਿਊਬਵੈੱਲਾਂ ਨਾਲ ਅਸੀਂ ਇੱਥੋਂ ਪਾਣੀ ਜਿਹੜਾ ਹੈ, ਦੇਖੋ ਕਮਾਲ ਦੀ ਗੱਲ ਕੀ ਹੈ ਕਿ ਜਿਹੜਾ ਪਾਣੀ ਜਿਹੜਾ ਤੁਸੀਂ ਆਪਾਂ ਸਵੇਰੇ ਪੀਂਦੇ, ਇੱਥੇ ਵੀ ਆਪਾਂ ਹੁਣ ਪੀਵਾਂਗੇ, ਜਿਹੜਾ ਅਸੀਂ 10 ਰੁਪਏ, 15 ਰੁਪਏ, 20 ਰੁਪਏ ਦੀ ਇੱਕ ਬੋਤਲ ਪੀਂਦੇ ਹਾਂ, ਉਹ ਪਾਣੀ ਅਸੀਂ ਆਪਣੀ ਫੌਜ ਆਪਣੀਆਂ ਜਿਹੜੀਆਂ ਸਾਡੀਆਂ ਫਸਲਾਂ ਨੇ ਉਹਨਾਂ ਨੂੰ ਪਾਣੀ ਦੇ ਕੇ ਪਾਲਣੇ। 3000 ਲੀਟਰ ਇਹ ਪਾਣੀ ਜਿਹੜਾ 10 ਰੁਪਏ ਜੇ ਘੱਟ ਤੋਂ ਘੱਟ ਲਈਏ ਆਪਾਂ ਲੀਟਰ ਹੈ, 1 ਕਿਲੋ ਚੌਲ ਨਿਕਲਦਾ ਉਹਦੇ ਚੋਂ। ਪੰਜਾਬ ਦੇ ਨਾਲ ਬੜਾ ਵੱਡਾ ਧੋਖਾ ਹੋਇਆ ਔਰ ਪੰਜਾਬ ਇਸ ਵੇਲੇ ਵੀਰਾਨ ਹੋਣ ਦੇ ਕੰਢੇ ਤੇ ਖੜ੍ਹਾ, ਜਿਹੜਾ ਸਾਡੇ ਥੱਲੇ ਥੱਲੇ ਬਿਲਕੁਲ ਅਸੀਂ ਤੀਜੇ ਚੌਥੇ ਲੈਵਲ ਤੇ ਅਸੀਂ ਚਲੇ ਗਏ ਹਾਂ। ਸੋ ਇਹ ਜਿਹੜੀ ਚੀਜ਼ ਹੈ ਜਵਾਨੀ ਬੜੀ ਚੰਗੀ ਤਰ੍ਹਾਂ ਸਮਝਦੀ ਹੈ। ਅਸੀਂ ਨਹੀਂ, ਅਸੀਂ ਤਾਂ ਹੁਣ ਜਿਹੜੀ ਸਾਡੇ ਵਾਲੀ ਪੀੜ੍ਹੀ ਤਾਂ ਜਾਣ ਨੂੰ ਫਿਰਦੀ ਹੈ, ਜਵਾਨੀ ਇਹ ਸਮਝਦੀ ਹੈ ਵੀ ਸਾਡਾ ਫਿਊਚਰ ਹੀ ਕੋਈ ਨਹੀਂਗਾ, ਸਾਡੀ ਤਾਂ ਜ਼ਮੀਨ ਬੰਜਰ ਹੋਣ ਨੂੰ ਫਿਰਦੀ ਹੈ, ਜ਼ਮੀਨ ਦੀ ਨਾ ਕੋਈ ਕੀਮਤ ਰਹਿ ਜਾਂਦੀ ਹੈ। ਜਦੋਂ ਪਾਣੀ ਮੁੱਕ ਗਿਆ, ਫਸਲ ਕਿਹੜੀ ਹੋਣੀ ਹੈ? ਕੋਈ ਨਹੀਂ ਹੋਣੀ। ਪੰਜਾਬ ਉਜਾੜੇ ਤੇ ਉਜਾੜਾ ਹੋ ਰਿਹਾ, ਪੰਜਾਬ ਬਰਬਾਦੀ ਦੇ ਕੰਢੇ ਤੇ ਖੜ੍ਹਾ। ਇਹ ਜ਼ਿੰਮੇਵਾਰੀ ਸਾਡੀਆਂ ਪੀੜ੍ਹੀਆਂ ਤੇ ਆ ਗਈ, ਸਾਡੇ ਨੌਜਵਾਨ ਬੱਚਿਆਂ ਤੇ ਆ ਗਈ, ਸਾਡੇ ਮੋਢਿਆਂ ਤੇ ਆ ਗਈ ਕਿ ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਕੀ ਦੇ ਕੇ ਚੱਲੇ ਹਾਂ। ਅਸੀਂ ਪੀਣ ਵਾਲਾ ਪਾਣੀ ਵੀ ਨਹੀਂ ਦੇ ਕੇ ਚੱਲੇ, ਅਸੀਂ ਜ਼ਮੀਨ ਵੀਰਾਨ ਹੋ ਕੀ ਦੇਣ ਚੱਲੇ ਹਾਂ। ਇਹਦੇ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ ਕਿ ਸਾਡਾ ਇੱਕ ਫਰਜ਼ ਬਣਦਾ, ਪਤਾ ਨਹੀਂ ਰੱਬ ਦਾ ਬੁਲਾਵਾ ਕਦੋਂ ਆ ਜਾਣਾ। ਉਸ ਤੋਂ ਪਹਿਲਾਂ ਅਸੀਂ ਇਸ ਚੀਜ਼ ਨੂੰ, ਕਿਉਂਕਿ ਸਾਨੂੰ ਪਰਮੇਸ਼ਰ ਦੀ ਕਿਰਪਾ ਨਾਲ ਸਾਡੇ ਤਜਰਬਿਆਂ ਦੇ ਤੌਰ ਤੇ, ਕਿਉਂਕਿ ਦੇਖੋ ਤਜਰਬਾ ਬੜੀ ਚੀਜ਼ ਹੁੰਦਾ, ਅਸੀਂ ਸਾਰੀ ਸਾਰੀ ਉਮਰ ਦੇ ਤਜਰਬੇ ਵਾਲੇ ਬੰਦੇ ਬੈਠੇ ਹਾਂ ਇੱਥੇ। ਅਸੀਂ ਉਸ ਤਜਰਬੇ ਨੂੰ ਅਸੀਂ ਸਾਡੀ ਜਵਾਨੀ ਦੀ ਝੋਲੀ 'ਚ ਪਾ ਕੇ ਅਸੀਂ ਚਾਹੁੰਦੇ ਹਾਂ ਕਿ ਜਵਾਨੀ ਅੱਗੇ ਲੱਗੇ।
ਸਾਡੇ ਵਾਲੀ ਜਿਹੜੀ ਪੀੜ੍ਹੀ ਨੇ ਬਹੁਤਾ ਇਨਸਾਫ ਨਹੀਂ ਕੀਤਾ, ਲਾਲਚ 'ਚ ਹੋ ਕੇ, ਦਬਾਅ 'ਚ ਆ ਕੇ, ਆਹ ਤੁਹਾਡੇ ਸਾਹਮਣੇ ਆ ਵੀ ਕੀ ਕੁਛ ਇਹਨਾਂ ਨੇ ਕਰ ਕਰਾ ਕੇ ਬੇੜਾ ਗਰਕ ਕਰਤਾ ਪੰਜਾਬ ਦਾ। ਨੌਜਵਾਨ ਜਿਹੜਾ ਮਰ ਰਿਹਾ, ਜਿਹਦਾ ਆਪਣਾ ਫਿਊਚਰ, ਜਿਹਦੀਆਂ ਉਹਨਾਂ ਦੇ ਬੱਚੇ ਵਿਚਾਰਿਆਂ ਦੇ, ਜਿਹੜੇ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹਨਾਂ ਦਾ ਫਿਊਚਰ ਇਸ ਵੇਲੇ ਉਹਨਾਂ ਦੀਆਂ ਜਿਹੜਾ ਹੈਗਾ ਦਾਅ ਤੇ ਲੱਗਿਆ ਹੋਇਆ ਕਿ ਅਸੀਂ ਇਹਨਾਂ ਨੂੰ ਇਹ ਵਾਗਡੋਰ ਇਹਨਾਂ ਨੂੰ ਸੰਭਾਲੀਏ। ਉਹਦਾ ਤਰੀਕਾ ਜੋ ਅਸੀਂ ਵੇਖਿਆ ਬੜਾ ਸੋਚ ਸਮਝ ਕੇ, ਉਹਦੇ 'ਚ ਵੇਖਿਆ ਕਿ ਜਿਹੜੀਆਂ ਪੰਚਾਇਤਾਂ ਨੇ, ਜਿਸ ਤਰ੍ਹਾਂ ਜੱਜ ਸਾਹਿਬ ਨੇ ਦੱਸਿਆ, ਪੰਚਾਇਤਾਂ ਇੱਕ ਬੇਸਿਕ ਯੂਨਿਟ ਹੈ ਐਡਮਿਨਿਸਟ੍ਰੇਸ਼ਨ ਦਾ। ਤਿੰਨ ਥਾਂ ਤੇ ਕਨਸਟੀਟਿਊਸ਼ਨ ਤਾਕਤ ਦਿੰਦਾ। ਇੱਕ ਤਾਕਤ ਦਿੰਦਾ ਪਾਰਲੀਮੈਂਟ ਨੂੰ, ਦੂਸਰੀ ਤਾਕਤ ਦਿੰਦਾ ਅਸੈਂਬਲੀ ਨੂੰ, ਤੀਸਰੀ ਤਾਕਤ ਦਿੰਦਾ ਪੰਚਾਇਤ ਲੋਕਲ ਗਵਰਨਮੈਂਟ ਨੂੰ। ਇਹ ਕਨਸਟੀਟਿਊਸ਼ਨ ਦਿੰਦਾ। ਅੱਛਾ, ਉਹਦੇ 'ਚ ਜੇ ਪੰਚਾਇਤ ਜਿਹੜੀ ਹੈ ਜੇ ਸਰਬਸੰਮਤੀ ਨਾਲ ਹੋਊਗੀ, ਉਹ ਆਪਣੀ ਪਾਵਰ ਠੀਕ ਐਕਸਰਸਾਈਜ਼ ਕਰੂਗੀ। ਉਹਦੇ ਮੁਤਾਬਕ ਜਿਹੜੇ ਹੈਗੇ ਉੱਥੇ ਕੋਆਪਰੇਟਿਵ ਫਾਰਮਿੰਗ ਵੀ ਹੋ ਸਕੂਗੀ, ਕੋਆਪਰੇਟਿਵ ਜਿਹੜੀਆਂ ਨੇ ਉਹਦੀ ਜਿਹੜੀ ਆਪਾਂ ਪ੍ਰੋਸੈਸਿੰਗ ਵੀ ਹੋ ਸਕੂਗੀ, ਕੋਆਪਰੇਟਿਵ ਮਾਰਕੀਟਿੰਗ ਵੀ ਅੱਗੇ ਹੁੰਦੀ ਸੀ, ਪਿੰਡ ਸਫੀਸ਼ੀਐਂਟ ਸੀ ਆਪਣੇ ਆਪ। ਹੁਣ ਤਾਂ ਅਸੀਂ ਜੇ ਸਬਜ਼ੀਆਂ ਵੀ ਨੂੰ ਵੀ ਅਸੀਂ ਜਿਹੜਾ ਹੈਗਾ ਜਾ ਕੇ ਬਾਹਰੋਂ ਜਿਹੜਾ ਹੈਗਾ ਸਿਰਫ ਇਹ ਵੀ ਅਸੀਂ ਕਣਕ ਝੋਨੇ ਤੇ ਸਾਡਾ ਜ਼ੋਰ ਹੋ ਗਿਆ ਔਰ ਅਸੀਂ ਆਪਣੀ ਜ਼ਮੀਨ ਬਰਬਾਦ ਕਰ ਲਈ। ਜੇ ਯੂਨਿਟ ਦੇ ਤੌਰ ਤੇ ਪੰਚਾਇਤ ਸਾਂਝੀ ਪੰਚਾਇਤ ਹੋਊਗੀ, ਉਹਦੇ ਤੇ ਲੋਕਾਂ ਨੂੰ ਇਤਬਾਰ ਹੋਊਗਾ, ਉਹ ਅਦਾਲਤ ਹੈ। ਉਸ ਅਦਾਲਤ ਦਾ ਫੈਸਲਾ ਜਿਹੜਾ ਜਿਵੇਂ ਜੱਜ ਸਾਹਿਬ ਨੇ ਦੱਸਿਆ 5 ਕਰੋੜ 5.1, ਮਤਲਬ ਜਿਹੜਾ ਹੈਗਾ 5 ਲੱਖ ਤੇ 5 ਕਰੋੜ ਤੇ 10 ਲੱਖ, ਅੰਦਾਜ਼ਾ ਲਾਓ ਕਿੰਨੇ ਕੇਸ ਨੇ ਜਿਨ੍ਹਾਂ ਚੋਂ 30-30 ਸਾਲ ਤੋਂ ਪੈਂਡਿੰਗ ਨੇ, 30-30 ਸਾਲ ਦੀ ਪੈਂਡਿੰਗ ਸੀ। ਔਰ ਤੁਸੀਂ ਉਹਦੇ ਚ ਉਹ ਜਿਹੜਾ ਹੈਗਾ ਕਿੱਥੋਂ ਇਨਸਾਫ ਮਿਲੂਗਾ? ਜੇ ਪੰਚਾਇਤਾਂ ਬਣ ਜਾਣਗੀਆਂ ਆਪਣਾ ਸਰਬਸੰਮਤੀ ਨਾਲ, ਪੰਚਾਇਤਾਂ ਹਫ਼ਤੇ 'ਚ ਫੈਸਲਾ ਕਰ ਦੇਣਗੀਆਂ ਜਿਹੜਾ 30 ਸਾਲ ਨਹੀਂ ਹੋਇਆ, ਕਿਉਂਕਿ ਉਹਨਾਂ ਨੂੰ ਪਤਾ ਉਹ ਜਿਊਰੀ ਦਾ ਫੈਸਲਾ, ਉਹਨਾਂ ਨੂੰ ਪਤਾ ਵੀ ਸਾਡੇ 'ਚ ਚੋਰ ਕੌਣ ਹੈ, ਸਾਡੇ 'ਚ ਸਾਧ ਕੌਣ ਹੈ, ਸਾਡੇ 'ਚ ਬੇਈਮਾਨ ਕੌਣ ਹੈ, ਰੇਪ ਕਿਹਨੇ ਕੀਤਾ, ਡਰੱਗ ਕੌਣ ਵੇਚਦਾ। ਕੋਈ ਤਫਤੀਸ਼ ਦੀ ਲੰਮੀ ਚੌੜੀ ਦੀ ਲੋੜ ਨਹੀਂ ਗੀ। ਉਹਦੇ ਜਿਹੜੀ ਹੈ ਇਹ ਪੁਲਿਸ ਦੀ, ਉਹ ਆਪਣੇ ਆਪ 'ਚ ਹੀ ਪੁਲਿਸ ਨੇ, ਉਹ ਆਪਣੇ ਆਪ 'ਚ ਹੀ ਜੱਜ ਨੇ। ਜੇ ਇੰਪਾਰਸ਼ਲ ਹੋਣ ਤਾਂ, ਇੰਪਾਰਸ਼ਲ ਤਾਂ ਹੋਣਗੇ ਜੇ ਸਰਬਸੰਮਤੀ ਹੋਊ, ਜੇ ਧੜੇਬੰਦੀ ਨਾ ਹੋਊ। ਧੜੇਬੰਦੀ ਕਰਕੇ ਸਾਰਾ ਜਿਹੜਾ ਹੈਗਾ ਸਿਆਪਾ ਪਿਆ ਗਿਆ, ਜਿੰਨੇ ਜਿਹੜਾ ਕਿ ਝਗੜੇ ਹੁੰਦੇ ਨੇ, ਕਤਲ ਤੱਕ ਹੁੰਦੇ ਨੇ, ਸਮਝਦੇ ਕਿ ਨਹੀਂ? ਕੋਈ ਨਹੀਂ। ਅੱਛਾ, ਘਰੇਲੂ ਝਗੜੇ ਨੇ ਆ ਜਿਹੜੇ ਨੇ ਆਪਣਾ ਜਿਹਨਾਂ ਨੂੰ ਤੁਸੀਂ ਡਾਈਵੋਰਸ ਦੇ ਤੇ ਹੋਰ ਦੂਜੇ ਤੀਜੇ ਕਿੱਥੋਂ ਤੱਕ ਜਾਣ ਡਏ ਨੇ, ਤਕਸੀਮਾਂ ਦੇ ਕੇਸ, ਖਾਲਾਂ ਦੇ ਕੇਸ ਕਿੰਨੇ ਕਿੰਨੇ ਜਿਹੜੇ ਹੈਗੇ ਸੁਪਰੀਮ ਕੋਰਟ ਤੱਕ ਜਾਂਦੇ ਨੇ। ਸੋ ਇਹ ਨਾ ਇਹ ਸਾਰੇ ਸਿਆਪੇ ਦੀ ਜੜ੍ਹ ਜਿਹੜੀ ਆ, ਸਾਰੇ ਪੁਆੜੇ ਦੀ ਜੜ੍ਹ ਇਹ ਸਿਆਸੀ ਧੜੇਬੰਦੀ ਹੈ, ਜਿਸ ਧੜੇਬੰਦੀ ਨੂੰ ਮੁਕਾ ਕੇ ਆਪਾਂ ਇਹ ਚਾਹੁੰਦੇ ਹਾਂ ਕਿ ਪੰਚਾਇਤਾਂ ਜਿਹੜੀਆਂ ਸਰਬਸੰਮਤੀ ਨਾਲ ਬਣਨ ਔਰ ਉਹਦੇ 'ਚ ਜਿਹੜੀਆਂ ਬੀਬੀਆਂ ਨੇ, ਕਿਉਂਕਿ 50% ਨੇ, ਦੋ ਉਹਨਾਂ ਦੇ ਪੰਚ ਉਹਨਾਂ ਦੀਆਂ ਬਣਨੀਆਂ ਬਣਨੀਆਂ ਨੇ, ਉਹ ਸਰਬਸੰਮਤੀ ਨਾਲ ਕਹਿ ਦੇਣ ਵੀ ਅਸੀਂ ਦੋ ਆਪਣੀਆਂ ਪੰਚ ਦਿੱਤੀਆਂ, ਅਸੀਂ ਇਲੈਕਸ਼ਨ ਨਹੀਂ ਲੜਨੀ। ਤੇ ਇਸੇ ਤਰ੍ਹਾਂ ਨੌਜਵਾਨ ਕਹਿ ਦੇਣ ਵੀ ਅਸੀਂ ਇਲੈਕਸ਼ਨ ਨਹੀਂ ਲੜਨੀ, ਅਸੀਂ ਆਪਣੇ ਦੋ ਮੈਂਬਰ ਦਿੱਤੇ। ਤੀਸਰਾ, ਅਸੀਂ ਜਿਹੜੇ ਸਾਬਕਾ ਫੌਜੀ ਨੇ ਉਹ ਜਿਹੜੇ ਨਾ ਉਹ ਸਾਰੇ ਉਹ ਵੀ ਇਸੇ ਤਰ੍ਹਾਂ ਇਕੱਠੇ ਨੇ, ਉਹ ਕਹਿ ਦੇਣ ਲੱਗੇ ਨੇ ਕਿ ਅਸੀਂ ਆਪਣਾ ਇੱਕ ਸਾਬਕਾ ਫੌਜੀ ਜਾਂ ਸਾਬਕਾ ਮੁਲਾਜ਼ਮ ਜਿਹੜਾ ਸਿਵਲ ਦਾ, ਉਹ ਅਸੀਂ ਆਪਣਾ ਮੈਂਬਰ ਪਾਉਣਾ। ਪੰਜ ਮੈਂਬਰ ਜਦੋਂ ਸਰਬਸੰਮਤੀ ਨਾਲ ਇੱਕ ਪਿੰਡ ਚੋਂ, ਹਰ ਪਿੰਡ ਚੋਂ ਬਣ ਗਏ ਤੇ ਧੜਾ ਹੀ ਨਹੀਂ ਬਣਨਾ ਤੇ ਇਲੈਕਸ਼ਨ ਨਹੀਂ ਹੋ ਸਕਣੀ। ਇਹ ਸਾਡਾ ਜਿਹੜਾ ਹੈਗਾ ਕਨਸੈਪਟ ਹੈਗਾ, ਜਿਹਨੂੰ ਅਸੀਂ ਪਿੰਡਾਂ 'ਚ ਜ਼ਿਆਦਾ ਲਿਜਾ ਰਹੇ ਹਾਂ। ਇਹ ਜਿਹੜੇ ਨੇ ਜਿਹੜੀ ਇਹ ਜਿਹੜੇ ਅਸੀਂ the honest by conviction ਔਰ ਏਬਲ ਥਰੂ ਐਕਸਪੀਰੀਅੰਸ, ਅਸੀਂ ਉਹਨਾਂ ਨੂੰ ਨਾਲ ਲੈ ਕੇ ਐਡਮਿਨਿਸਟ੍ਰੇਟਰਸ ਨੂੰ, ਸਾਡੇ ਜੁਡੀਸ਼ਰੀ ਦੇ, ਸਾਡੇ ਜਿਹੜੇ ਆਪਣਾ ਸਾਬਕਾ ਫੌਜੀਆਂ ਨੂੰ, ਅਸੀਂ ਉਹਦੇ ਮੁਤਾਬਕ ਇੱਕ ਗੁਲਦਸਤਾ ਬਣਾ ਕੇ ਉਹਨਾਂ ਦੇ ਅਸੀਂ ਉਹਦੇ ਤੇ ਕੰਪੇਨ ਉਹਨਾਂ ਦੇ ਦੁਆਲੇ ਦੁਆਲੇ ਰੱਖ ਕੇ ਅਸੀਂ ਪਿੰਡਾਂ 'ਚ ਬਕਾਇਦਾ ਪੋਸਟਰਸ, ਬਕਾਇਦਾ ਜਿਹੜੇ ਹੈਗੇ ਨੇ ਸਾਡੇ ਜਿਹੜੇ ਵਰਕਰਸ ਨੇ ਜਿਹੜੇ ਥਾਂ ਥਾਈਂ ਉਹ ਸਾਰੇ ਜਾ ਕੇ ਤੇ ਅਸੀਂ ਇਹ ਚੀਜ਼ ਕਰ ਰਹੇ ਹਾਂ। ਮੈਂ ਇਨਕਲੂਡ ਕਰਦਾ, ਗੋਪਾਲ ਸਾਹਿਬ ਕੁਝ ਕਹਿਣਾ ਚਾਹੁੰਦੇ ਨੇ, ਪਲੀਜ਼। Thank you.
ਤੁਸੀਂ ਬੜਾ ਅੱਛਾ ਪ੍ਰਸ਼ਨ ਪੁੱਛਿਆ ਸੀ ਇਧਰੋਂ ਕਿ ਵੀ ਪਿੰਡਾਂ ਵਿੱਚ ਜਾਓਗੇ ਜਾਂ ਕੀ ਜਾਂਦੇ ਹੋ ਤੁਸੀਂ। ਅਸੀਂ ਕੋਈ ਸਾਡੇ ਕਿਰਤੀ ਕਿਸਾਨ ਫੋਰਮ ਹੈ, ਉਹਦੇ ਕੋਈ 60-70 ਮੈਂਬਰ ਨੇ। ਲੋਕ ਰਾਜ ਦੇ ਪ੍ਰਧਾਨ ਡਾਕਟਰ ਰੰਧਾਵਾ ਨੇ, ਤੇ ਇਹਨਾਂ ਦੀ ਕਮਿਟਮੈਂਟ ਔਰ ਇਹਨਾਂ ਦਾ ਦੇਸ਼ ਪ੍ਰੇਮ, ਲੋਕਾਂ ਨਾਲ ਪਿਆਰ ਮੈਂ ਬਹੁਤ ਦੇਰ ਤੋਂ ਜਾਣਦਾ ਹਾਂ ਔਰ ਸਮਝਦਾ ਹਾਂ। ਤਾਂਹੀਓ ਅਸੀਂ ਅੱਜ ਵੀ ਇਕੱਠੇ ਆ, ਭਾਵੇਂ ਇਹ ਰਿਟਾਇਰ ਹੋ ਕੇ ਹੁਣ ਜ਼ਿਆਦਾ ਅੰਮ੍ਰਿਤਸਰ ਰਹਿੰਦੇ ਆ, ਅਸੀਂ ਚੰਡੀਗੜ੍ਹ ਰਹਿੰਦੇ ਹਾਂ। ਅਸੀਂ ਗਰੁੱਪ ਸਾਡਾ ਬ੍ਰਿਗੇਡੀਅਰਸ ਵੀ ਨੇ, ਕਰਨਲ ਵੀ ਨੇ, ਇੰਜੀਨੀਅਰ ਵੀ ਨੇ, IPS ਵੀ ਨੇ, PCS ਵੀ ਨੇ, IAS ਵੀ ਨੇ। ਇੱਕ ਸਾਂਝਾ ਗਰੁੱਪ ਹੈ ਸਾਰਾ ਬਣਿਆ ਹੋਇਆ, ਉੱਥੇ ਸਾਰੀਆਂ ਗੱਲਾਂ ਹੁੰਦੀਆਂ। ਪਹਿਲਾਂ ਅਸੀਂ ਸੋਚਿਆ ਵੀ ਹਾਂ, ਕਿਸਾਨਾਂ ਦੀ ਜਿਹੜੀ ਮੰਗ ਹੈ ਬੜੀ ਜੈਨੂਇਨ ਹੈ। ਅਸੀਂ ਉੱਥੇ ਉਹਨਾਂ ਦੇ ਉੱਥੇ ਟਿਕਰੀ ਵੀ ਗਏ, ਸਿੰਘੂ ਬਾਰਡਰ ਵੀ ਗਏ, ਲੋਕਾਂ ਨਾਲ ਜਿਹੜੀ ਉਹਨਾਂ ਦੀ ਸੰਤ ਉੱਥੇ ਬੈਠਾ ਹੁੰਦਾ ਸੀ ਸਮਾਜ, ਉਹਨਾਂ ਨਾਲ ਵਿਚਾਰ ਸ਼ੇਅਰ ਵੀ ਕੀਤੇ, ਵੀਡੀਓ ਵੀ ਕੀਤੇ, ਹੋਰ ਵੀ ਕੀਤੇ। ਸੋ ਅਸੀਂ ਇਹ ਚੀਜ਼ਾਂ ਗਿਣਦੇ ਹਾਂ ਕਿ ਜੋ ਅਸੀਂ ਕਹਿੰਦੇ ਹਾਂ, ਜੋ ਅਸੀਂ ਫੀਲ ਕਰਦੇ ਹਾਂ, ਉਹ ਫੀਲਡ ਵਿੱਚ ਜਾਣੀਆਂ ਜ਼ਰੂਰੀ ਨੇ। ਹੁਣ ਮੈਂ ਤੁਹਾਨੂੰ ਦੱਸਾਂਗਾ, ਇੱਕ ਸਾਡੇ ਬ੍ਰਿਗੇਡੀਅਰ ਸਾਹਿਬ ਨੇ, ਉਹਨਾਂ ਨੇ ਇਹ ਦੇਖ ਕੇ ਵੀ ਇਕੱਲੀ ਖੇਤੀ ਨਾਲ ਗੁਜ਼ਾਰਾ ਨਹੀਂ ਹੈ। ਖੇਤੀ ਨਾਲ ਗੁਜ਼ਾਰਾ ਕਿਉਂ ਨਹੀਂ ਹੈ, ਉਹ ਵੀ ਮੈਂ ਦੱਸ ਦੇਵਾਂ। Organisation of Economic Cooperation for Development ਤੁਸੀਂ ਸੁਣੀ ਹੋਣੀ ਹੈ, 57 ਮੁਲਕਾਂ ਦੀ ਸੰਗਠਨ ਹੈ, ਮੋਸਟਲੀ ਡਿਵੈਲਪਡ ਕੰਟਰੀਜ਼। ਉਹਨਾਂ ਦੀ ਰਿਪੋਰਟ 2022 ਚ ਆਈ ਹੈ ਕਿ ਸਨ 2000 ਤੋਂ ਲੈ ਕੇ ਸਨ 2022 ਤੱਕ ਭਾਰਤੀ ਕਿਸਾਨ ਨੇ ਪ੍ਰੋਡਿਊਸ ਕੀਤਾ ਹੈ ਐਟ ਏ ਲਾਸ 22 ਸਾਲ ਤੋਂ। ਇਹ ਐਵੇਂ ਨਹੀਂ ਆਪਾਂ ਗਰੀਬੀ ਦੇਖਦੇ ਪਿੰਡਾਂ ਦੇ ਵਿੱਚ ਜਿਹਦਾ ਰੌਲਾ ਪੈ ਰਿਹਾ ਹੈ, ਇਹ ਲੋਕਾਂ ਨੂੰ ਸਮਝਣ ਦੀ ਲੋੜ ਹੈ। ਕੋਈ ਦੁਕਾਨ ਹੈ, ਕੋਈ ਦੁਕਾਨਦਾਰ ਹੈ, ਕੋਈ ਇੰਡਸਟਰੀ ਹੈ, ਕੋਈ ਬਿਜ਼ਨਸ ਹੈ ਜਿਹੜਾ 22 ਸਾਲ ਨੁਕਸਾਨ ਤੇ ਪ੍ਰੋਡਿਊਸ ਕਰੇ? ਲੇਕਿਨ ਇਹ ਕਰਦੇ ਨੇ ਕਿਉਂਕਿ ਇਹਨਾਂ ਨੂੰ ਹੋਰ ਕੋਈ ਚਾਰਾ ਨਹੀਂ। ਦੂਜੀ ਗੱਲ ਰੰਧਾਵਾ ਸਾਹਿਬ ਨੇ ਪਾਣੀ ਦੀ ਕੀਤੀ ਸੀ। ਪਾਣੀ ਇਹ ਨਾ ਸੋਚੋ ਵੀ ਜਿਹੜਾ ਨਹਿਰਾਂ ਰਹਿ ਗਿਆ ਉਹ ਹੀ ਗਿਆ, ਜਿਹਦੇ ਕਰਕੇ ਆਪਾਂ ਹੁਣ ਖਤਮ ਹੋ ਰਹੇ ਹਾਂ। 600 ਫੁੱਟ, 800 ਫੁੱਟ ਤੇ ਪਾਣੀ ਹੈ ਇਸ ਵੇਲੇ, ਔਰ ਸਰਕਾਰ ਨੇ ਬਿਜਲੀ ਦੇ ਕਨੈਕਸ਼ਨ ਲੈਣੇ ਬੰਦ ਕਰ ਦਿੱਤੇ। ਤੁਸੀਂ ਕੋਈ ਸ਼ਹਿਰੀ ਹੋਵੇ, ਕੋਈ ਪੇਂਡੂ ਹੋਵੇ, ਘਰ ਵਾਸਤੇ ਆਪਣੀ ਜਦੋਂ ਮਰਜ਼ੀ ਲੈ ਲਓ ਜਾ ਕੇ।
ਜੇ ਕਿਸੇ ਕੋਈ ਕਿਸਾਨ ਹੈ, ਉਹਨੇ ਪਾਰਟੀਸ਼ਨ ਕਰਾਈ, ਆਪਣਾ ਅਲੱਗਾ ਹੈ, ਉਹ ਦੂਜੇ ਭਰਾਵਾਂ ਨਾਲ, ਹੋਰਾਂ ਨਾਲ ਅਲੱਗਾ ਹੋਇਆ, ਕੀ ਉਹ ਆਪਣਾ ਕਨੈਕਸ਼ਨ ਉਹਨੂੰ ਲੋੜੀਂਦਾ ਨਹੀਂ? ਸਰਕਾਰਾਂ ਨੂੰ ਹੁਣ ਇੱਦਾਂ ਦੇ ਫੈਸਲੇ ਕਰਨੇ ਸ਼ੁਰੂ ਕਰਦੇ ਜਿਹੜੇ ਇੰਪ੍ਰੈਕਟੀਕਲ ਨੇ ਔਰ ਗਲਤ ਨੇ। ਇਹਦੇ ਨਾਲ ਸੁਸਾਇਟੀ ਦਾ ਨਾਸ ਹੁੰਦਾ, ਸੁਸਾਇਟੀ ਮਰਨੀ ਸ਼ੁਰੂ ਹੁੰਦੀ ਹੈ। ਸੋ ਦੂਜਾ ਤਰੀਕੇ ਨਾਲ ਸਾਡਾ ਪਾਣੀ ਗਿਆ ਹੈ, ਹਰ ਚੌਲ ਦੇ ਵਿੱਚ ਪਾਣੀ ਹੈ, ਹਰ ਕਣਕ ਦੇ ਦਾਣੇ ਵਿੱਚ ਪਾਣੀ ਹੈ। ਇਹ ਸਾਰਾ ਪਹਿਲੇ ਦਿਨ ਤੋਂ ਭਾਰਤ ਖਾਂਦਾ ਰਿਹਾ ਹੈ ਸਾਡੇ ਨਾਲ। ਆਪਣੀ ਖਪਤ ਬਹੁਤ ਘੱਟ ਹੈ ਭਾਰਤ ਦੇ ਮੁਕਾਬਲੇ ਦੇ ਵਿੱਚ। ਸੋ ਜਦੋਂ ਉਹ ਸਾਡਾ ਚਾਵਲ ਖਾਂਦੇ ਸੀ, ਜਦੋਂ ਸਾਡੀ ਕਣਕ ਖਾਂਦੇ ਸੀ, ਉਹ ਸਾਡੇ ਪਾਣੀ ਨਾਲ ਪੀਂਦੇ ਸੀ। ਸੋ ਇਹ ਦੋ ਚੀਜ਼ਾਂ ਕਰਕੇ ਇਹਦੇ ਵਿੱਚ ਆਪਾਂ ਅਰਬਨ ਸੁਸਾਇਟੀ ਜਿਹੜੀ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪਾਂ ਨੂੰ ਪਾਣੀ ਦੀ ਡਿਮਾਂਡ ਤੇ ਵੀ ਇਕਜੁੱਟ ਹੋਣਾ ਚਾਹੀਦਾ। ਜੇ ਆਪਾਂ ਪੇਂਡੂ ਸਮਾਜ ਦੀ ਗੱਲ ਕਰਦੇ ਹਾਂ ਤੇ ਐਟ the state level ਵੀ ਸਾਨੂੰ ਇੱਕ ਹੋਣ ਦੀ ਲੋੜ ਹੈ। We must appreciate the problems of the state. They do not belong to this religion or that religion or this community or that community. ਇਸ ਕਰਕੇ ਸਾਡਾ ਇੱਕ ਇਹ ਹੈ ਵੀ ਅਸੀਂ ਪਟਿਆਲੇ ਵੀ ਗਏ ਹਾਂ, ਹੋਰ ਸ਼ਹਿਰਾਂ ਦੇ ਵਿੱਚ ਵੀ ਗਏ, ਉੱਥੇ ਇਕੱਠ ਵੀ ਕੀਤੇ 500 500 ਦੇ ਬੰਦੇ ਬੁਲਾ ਕੇ। ਆਫਟਰ ਪਿੰਡਾਂ ਵਿੱਚ ਕਿਵੇਂ ਪਹੁੰਚਣਾ? ਜਾਂ ਤਾਂ ਉੱਥੇ ਇਕੱਲੇ ਇਕੱਲੇ ਪਿੰਡ 'ਚ ਪਾਓ ਜਾਂ ਉਹਨਾਂ ਦੇ ਮੋਹਤਬਰ ਬੰਦੇ ਬੁਲਾ ਕੇ। ਇਹ ਗੱਲਾਂ ਅਸੀਂ ਅੱਜ ਨਹੀਂ, ਕੋਈ 2-3 ਸਾਲ ਤੋਂ ਕਰ ਰਹੇ ਹਾਂ। ਤੁਹਾਡਾ ਪ੍ਰਸ਼ਨ ਬਹੁਤ ਅੱਛਾ ਸੀ, ਮੈਂ ਉਹਦਾ ਜਵਾਬ ਦੇ ਰਿਹਾ। Thank you very much.